ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਮੈਂ ਅੱਜ ਇੱਥੇ ਟਾਹਲਾ ਸਾਹਿਬ ਬਾਬੇ ਦੀਪ ਸਿੰਘ ਜੀ ਦਾ ਗੁਰਦੁਆਰਾ ਅੰਮ੍ਰਿਤਸਰ ਦੇ ਲਾਗੇ, ਤੇ ਮੈਂ ਇੱਥੇ ਅੱਜ ਦਰਸ਼ਨ ਕਰਨ ਵਾਸਤੇ ਆਇਆ ਬਾਬਾ ਟਾਹਲਾ ਸਾਹਿਬ ਦੇ ਗੁਰਦੁਆਰਾ ਸਾਹਿਬ। ਇੱਥੇ ਲੋਕ ਐਤਵਾਰ ਦੇ ਦਿਨ ਚੁਪਹਿਰਾ ਕੱਟਦੇ ਆ ਤੇ ਇੱਥੇ ਸੰਗਤਾਂ ਦੀ ਇੰਨਾ ਰਸ਼ ਹੁੰਦਾ, ਇੰਨੀ ਭੀੜ ਹੁੰਦੀ ਆ ਕਿ ਸੰਗਤਾਂ ਬਹੁਤ ਸ਼ਰਧਾ ਨਾਲ ਇੱਥੇ ਆਉਂਦੀਆਂ ਵਾ। ਸੰਗਤਾਂ ਇੰਨੀ ਬਾਬਾ ਵੀਰ ਸਿੰਘ ਜੀ ਦੀ, ਬਾਬਾ ਦੀਪ ਸਿੰਘ ਜੀ ਦੀ ਇੰਨੀ ਮਹਿਮਾ ਕਰਦੀਆਂ, ਇੰਨੇ ਗੁਣ ਗਾਉਂਦੀਆਂ ਕਿ ਉਹ ਗੁਣ ਗਾਉਂਦਿਆਂ ਗਾਉਂਦਿਆਂ ਥੱਕਦੇ ਨਹੀਂ ਗੇ। ਬਹੁਤ ਮਹਿਮਾ ਇੱਥੇ ਬਾਬਾ ਦੀਪ ਸਿੰਘ ਦੀ, ਬਹੁਤ ਜ਼ਿਆਦਾ ਮਹਿਮਾ ਵਾ ਤੇ ਲੋਕ ਇੱਥੇ ਚੁਪਹਿਰਾ ਕੱਟਦੇ ਆ। ਆਹ ਮੇਰੇ ਪਿਛਲੇ ਪਾਸੇ ਤੁਸੀਂ ਵੇਖਿਓ ਕਿੰਨੀ ਭੀੜ ਆ, ਕਿੰਨੀ ਸੰਗਤ ਜਿਹੜੀ ਆ ਉਹ ਇੱਥੇ ਚੁਪਹਿਰਾ ਕੱਟਦੀ ਆ। ਇਹ ਦੇਖੋ ਕਿੰਨੀ ਸੰਗਤ ਇੱਥੇ ਅੱਜ ਐਤਵਾਰ ਧੁੱਪ ਦੇ ਵਿੱਚ ਆਈ ਆ। ਬਾਬਾ ਦੀਪ ਸਿੰਘ ਨੂੰ ਬਹੁਤ ਦੁਨੀਆ ਮੰਨਦੀ ਆ, ਬਹੁਤ ਲੋਕ, ਬਹੁਤ ਸੰਗਤ ਮੰਨਦੀ ਆ। ਬਾਬਾ ਦੀਪ ਸਿੰਘ ਲੋਕਾਂ ਦੇ ਕਾਰਜ ਵੀ ਬਹੁਤ ਕਰਦਾ, ਬਹੁਤ ਕੰਮ ਕਰਦਾ। ਤੇ ਲੋਕ ਕਹਿੰਦੇ ਆ ਕਿ ਬਾਬਾ ਜੀ ਦੀ ਜਿਹੜੀ ਮਹਿਮਾ ਕਰਨੀ ਆ, ਬਾਬਾ ਜੀ ਦੀ ਮਹਿਮਾ ਜਿਹੜੀ ਉਹ ਆਪਣੇ ਮੂੰਹ ਚੋਂ ਨਹੀਂ ਕੀਤੀ ਜਾ ਸਕਦੀ, ਇੰਨੀ ਮਹਿਮਾ ਵਾ, ਲੋਕ ਇਹ ਦੱਸਦੇ ਆ। ਲੋਕ ਏਡੇ ਏਡੇ ਵੱਡੇ ਵੱਡੇ ਕੰਮ ਕਰਦਾ ਬਾਬਾ ਦੀਪ ਸਿੰਘ ਜੀ ਕਿ ਲੋਕ ਕਹਿੰਦੇ ਆ ਕਿ ਦੱਸੇ ਨਹੀਂ ਜਾ ਸਕਦੇ। ਸੰਗਤ ਕਹਿੰਦੀ ਆ ਕਿ ਬਾਬਾ ਜੀ ਦੇ ਜਿਹੜੇ ਕੰਮ ਆ ਉਹ ਦੱਸੇ ਨਹੀਂ ਜਾ ਸਕਦੇ, ਇੰਨੇ ਕੰਮ ਕਰਦਾ। ਕਹਿੰਦੇ ਵੀ ਅਸੀਂ ਇੱਥੇ ਸੇਵਾ ਕਰਨ ਵਾਸਤੇ ਆਏ ਆ ਤੇ ਸਾਡੇ ਪਿੱਛੇ ਆਪੇ ਕੰਮ ਹੋਈ ਜਾਂਦੇ ਆ। ਇੱਕ ਬੀਬੀ ਸੀ, ਉਹ ਕਹਿੰਦੀ ਕਿ ਮੈਂ ਭਾਵੇਂ ਹਫ਼ਤਾ ਨਾ ਜਾਵਾਂ, ਮੇਰੇ ਘਰ ਦੇ ਕੰਮ ਆਪੇ ਚੱਲੀ ਜਾਂਦੇ, ਮੇਰੀਆਂ ਨੂੰਹਾਂ ਆਪੇ ਕੰਮ ਕਾਰ ਕਰੀਆਂ ਜਾਂਦੀਆਂ। ਇੰਨੀ ਕਹਿੰਦੀ ਵੀ ਬਾਬਾ ਦੀਪ ਸਿੰਘ ਜੀ ਦੀ ਇੰਨੀ ਕਿਰਪਾ ਵਾ ਕਿ ਸਾਰੇ ਕੰਮ ਸਾਡੇ ਆਪਣੇ ਆਪ ਹੋਈ ਜਾਂਦੇ ਆ, ਆਪਣੇ ਆਪ ਹੋਈ ਜਾਂਦੇ ਆ। ਤੇ ਬਾਬੇ ਦੀਪ ਸਿੰਘ ਦੀ ਬਹੁਤ ਇਹ ਇਤਿਹਾਸਕ ਜਗ੍ਹਾ ਬਾਬਾ ਟਾਹਲਾ ਸਾਹਿਬ। ਇੱਥੇ ਵੱਡੇ ਤੋਂ ਵੱਡਾ ਅੜਿਆ ਕੰਮ ਹੋ ਜਾਂਦਾ ਬਾਬੇ ਦੀਪ ਸਿੰਘ ਜੀ ਦੀ ਜਗ੍ਹਾ ਤੇ। ਤੇ ਅਸੀਂ ਵੀ ਅੱਜ ਬਾਬਾ ਦੀਪ ਸਿੰਘ ਜੀ ਦੀ ਮਹਿਮਾ ਸੁਣ ਕੇ ਤੇ ਬਾਬਾ ਦੀਪ ਸਿੰਘ ਦੇ ਦਰਬਾਰ ਤੇ ਮੱਥਾ ਟੇਕਣ ਆਏ ਆ ਤੇ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਕਰਨ ਵਾਸਤੇ ਆਏ ਆ। ਮੈਂ ਸੋਚਿਆ ਕਿ ਸੰਗਤਾਂ ਨੂੰ ਵੀ ਦਰਸ਼ਨ ਕਰਾ ਦਈਏ। ਇਹ ਇੱਥੇ ਜੋ ਬਾਣੀ ਚੱਲਦੀ ਉਹਦੇ ਭੋਗ ਪਾਏ ਜਾਂਦੇ ਆ, ਬਾਣੀ ਦੇ ਭੋਗ ਪਾਏ ਜਾਂਦੇ ਆ ਤੇ ਆਖਰ ਜਾ ਕੇ 3 ਵਜੇ ਤੱਕ, 11 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜੇ ਆ ਉਹ ਬਾਣੀ ਦੇ ਜਿੰਨੀ ਜੋ ਵੀ ਬਾਣੀ ਪੜ੍ਹੀ ਜਾਂਦੀ ਉਹਦੇ ਭੋਗ ਪਾਏ ਜਾਂਦੇ ਆ। ਇੱਥੇ ਬਹੁਤ ਸੰਗਤ ਜਿਹੜੀ ਸ਼ਰਧਾ ਨਾਲ ਆਉਂਦੀ ਆ, ਬਹੁਤ ਜ਼ਿਆਦਾ, ਬਹੁਤ ਸੰਗਤ ਸ਼ਰਧਾ ਨਾਲ ਆਉਂਦੀ ਆ। ਤੇ ਬਾਬੇ ਦੀਪ ਸਿੰਘ ਦੀ ਜਗ੍ਹਾ ਬਹੁਤ ਬਹੁਤ ਹੀ ਸੰਗਤ ਇੱਥੇ ਆਉਂਦੀ ਹੈ, ਬਹੁਤ ਜ਼ਿਆਦੀ ਜਗ੍ਹਾ ਵਾ, ਬਹੁਤ ਵਧੀਆ ਜਗ੍ਹਾ। ਅਸੀਂ ਵੀ ਆਏ ਅੱਜ ਦਰਸ਼ਨ ਕਰਨ ਵਾਸਤੇ, ਸਾਨੂੰ ਵੀ ਇੱਥੇ ਦਰਸ਼ਨ ਕਰਕੇ ਮਨ ਨੂੰ ਬਹੁਤ ਖੁਸ਼ੀ ਹੋਈ ਤੇ ਬਹੁਤ ਸਕੂਨ ਮਿਲਿਆ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।